ਸਤਿ ਸ਼੍ਰੀ ਅਕਾਲ ਜੀ, ਮੈਂ ਸਾਬਿਰ ਢਿੱਲੋਂ। ਉਮੀਦ ਹੈ ਕਿ ਤੁਸੀਂ ਠੀਕ ਠਾਕ ਹੋਵੋਗੇ। ਅੱਜ ਜਿਹੜੀ ਵੀਡੀਓ ਹੈ, ਉਹ ਆਪਾਂ ਆਪਣੇ ਖੇਤਾਂ ਤੇ ਪਿੰਡ ਬੋਈ ਢਿਲਵਾਂ, ਜ਼ਿਲ੍ਹਾ ਮਾਨਸਾ ਦੇ ਵਿੱਚ ਬਣਾ ਰਹੇ ਹਾਂ। ਆਪਣੇ ਕੋਲੇ ਜੋ ਗਰਮੀਆਂ ਸਬਜ਼ੀਆਂ ਆਪਾਂ ਲੋਟਾਂ ਦੇ ਥੱਲੇ ਸਰਦੀਆਂ ਦੇ ਵਿੱਚ ਲਾਉਣੀਆਂ। ਜਿਹੜੀਆਂ ਆਪਾਂ ਇਸ ਤੋਂ ਪਹਿਲਾਂ ਵੀਡੀਓ ਪਾਈਆਂ ਸੀ, ਉਹਨਾਂ ਤੇ ਬਹੁਤ ਸਾਰੇ ਵੀਰਾਂ ਦੇ ਕਮੈਂਟ ਆਏ ਸੀ ਵੀ ਆਪਣੇ ਕੋਲੇ ਜੋ ਦੇਸੀ ਕੱਦੂ ਲੱਗਿਆ ਹੋਇਆ, ਉੱਤੇ ਆਪਾਂ ਮਲਚ ਪਾਈ ਹੋਈ ਸੀ ਤੇ ਉਹਨਾਂ ਦੇ ਸਵਾਲ ਸੀਗੇ ਵੀ ਮਲਚ ਪਾਉਣੀ ਦੇਸੀ ਕੱਦੂ ਤੇ ਜ਼ਰੂਰੀ ਹੈ ਜਾਂ ਆਪਾਂ ਬਿਨਾਂ ਮਲਚ ਤੋਂ ਵੀ ਦੇਸੀ ਕੱਦੂ ਲਾ ਸਕਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਵੀ ਜੋ ਆਪਣੇ ਕੋਲੇ ਦੇਸੀ ਕੱਦੂ ਲੱਗਿਆ ਹੋਇਆ ਹੈ, ਮਲਚ ਵਾਲਾ ਕਿਸ ਤਰ੍ਹਾਂ ਦਾ ਹੈ ਤੇ ਬਿਨਾਂ ਮਲਚ ਵਾਲਾ ਕਿਸ ਤਰ੍ਹਾਂ ਦਾ ਹੈ। ਇਹ ਤੁਹਾਨੂੰ ਸਾਰਾ ਵੀਡੀਓ ਦੇ ਵਿੱਚ ਦਿਖਾਵਾਂਗੇ। ਜਾਂ ਕੁਝ ਵੀਰਾਂ ਦੇ ਸਵਾਲ ਆਏ ਸੀ ਵੀ ਖਾਦਾਂ ਤੁਸੀਂ ਥੱਲੇ ਕਿਹੜੀਆਂ ਪਾਉਂਦੇ ਹੋ, ਉਹਦੇ ਬਾਰੇ ਵੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ। ਸਾਰਾ ਤੁਹਾਨੂੰ ਦਿਖਾਵਾਂਗੇ ਵੀ ਜਿਹੜਾ ਇਹ ਕੱਦੂ ਆਪਣੇ ਕੋਲ ਲੱਗਿਆ ਹੋਇਆ ਹੈ, ਹੁਣ ਉਹ ਕਿੰਨੇ ਦਿਨਾਂ ਦਾ ਹੋ ਗਿਆ। ਤੇ ਆਓ ਕਰਦੇ ਹਾਂ ਵੀਡੀਓ ਦੇ ਵਿੱਚ ਗੱਲਬਾਤ। ਕਿਸਾਨ ਵੀਰੋ, ਇਹ ਜਿਹੜਾ ਆਪਣੇ ਕੋਲ ਕੱਦੂ ਲੱਗਿਆ ਹੋਇਆ, ਇਹ 11ਵੇਂ ਮਹੀਨੇ ਦੀ 5 ਤਰੀਕ, 5 ਨਵੰਬਰ ਦਾ ਲੱਗਿਆ ਹੋਇਆ ਹੈ। ਤੇ ਤੁਸੀਂ ਦੇਖ ਸਕਦੇ ਹੋ ਮਲਚ ਵਾਲੀ ਦੀ ਕਿੰਨੀ ਗਰੋਥ ਹੈ। ਇਹ ਆਪਣੇ ਕੋਲੇ ਹਾਈ ਬੇਜ ਦੀ ਜੈਦੇਵ ਵੈਰਾਈਟੀ ਲੱਗੀ ਹੋਈ ਹੈ। ਇਹ ਆਪਾਂ ਇਸ ਵੇਲੇ ਵੀ ਇਹੀ ਲਾਉਣੇ ਆ ਤੇ ਜਿਹੜਾ ਆਪਾਂ ਗਰਮੀਆਂ ਦੇ ਵਿੱਚ ਲਾਉਣੇ ਆ, ਉਸ ਟਾਈਮ ਵੀ ਇਹ ਲਾਉਣੇ ਆ। ਜੈਦੇਵ ਵੈਰਾਈਟੀ ਦਾ ਇਹ ਸਿਸਟਮ ਹੈ ਵੀ ਇਹਦੀ ਚਮਕ ਬਹੁਤ ਹੁੰਦੀ ਹੈ ਤੇ ਹਰਾ ਰਹਿੰਦਾ ਇਹ। ਇਹ ਲੰਮਾ ਕੱਦੂ ਹੈ ਤੇ ਹੋਰ ਵੈਰਾਈਟੀਆਂ ਦੇ ਝਾੜ ਤਾਂ ਇਹਦੇ ਨਾਲੋਂ ਵੱਧ ਹੋ ਸਕਦੇ ਹੈ, ਪਰ ਮੰਡੀ ਦੇ ਵਿੱਚ ਜਾ ਕੇ ਜਿਹੜੀ ਮਾਰਕੀਟ ਹੈ, ਮਾਰਕੀਟ ਨਹੀਂ ਇਹਦੇ ਬਰਾਬਰ ਖੜਦੀ। ਆਪਾਂ ਦੋਨੇ ਵਾਰੀ ਗਰਮੀਆਂ 'ਚ ਵੀ ਤੇ ਸਰਦੀਆਂ 'ਚ ਵੀ ਇਹ ਕੱਦੂ ਦੀ ਇਹੀ ਵੈਰਾਈਟੀ ਲਾਉਣੇ ਆ। ਤੇ ਹੁਣ ਪਿਛਲੇ ਸਾਲਾਂ ਤੋਂ ਆਪਾਂ ਪਿਛਲੇ ਸਾਲ ਅੱਧਾ ਕੱਦੂ ਆਪਾਂ ਮਲਚ ਤੇ ਲਾਇਆ ਸੀ ਤੇ ਅੱਧਾ ਕੱਦੂ ਆਪਾਂ ਬਿਨਾਂ ਮਲਚ ਤੋਂ ਲਾਇਆ ਸੀ। ਉਹਦੇ 'ਚ ਪਹਿਲੀ ਜਿਵੇਂ ਇਸ ਵਾਰ ਤੁਹਾਨੂੰ ਦਿਖਾਵਾਂਗੇ, ਗਰੋਥ ਦਾ ਫਰਕ ਪੈ ਗਿਆ ਸੀ। ਤੇ ਗਰੋਥ ਦਾ ਫਰਕ ਕਰਕੇ ਜਦੋਂ ਚੱਲਦਾ ਆਪਣਾ ਮਾਰਚ ਦੇ ਵਿੱਚ ਕੱਦੂ ਆਉਂਦਾ ਮਾਰਕੀਟ ਦੇ ਵਿੱਚ, ਉਦੋਂ ਵਿਕਣ ਦੇ ਵਿੱਚ ਬੜਾ ਫਰਕ ਪੈ ਜਾਂਦਾ ਹੈ। ਇਹ ਜਿਹੜਾ ਮਲਚ ਵਾਲਾ, ਇਹ ਆਪਣਾ 15 ਦਿਨ ਪਹਿਲਾਂ ਚੱਲ ਪਿਆ ਸੀ ਤੇ ਉਹ 15 ਦਿਨ ਲੇਟ ਹੋ ਗਿਆ ਸੀ। ਉਸ ਟਾਈਮ ਤੇ ਜਿਹੜੀ 15 ਦਿਨ ਪਹਿਲਾਂ ਕੱਦੂ ਵਿਕ ਗਿਆ, ਉਦੋਂ ਬਹੁਤ ਸਾਰੇ ਪੈਸੇ ਵੱਧ ਵਟਾ ਜਾਂਦਾ ਹੈ ਤੇ ਉਦੋਂ ਜਿਹੜਾ 15 ਦਿਨ ਤਾਂ ਬਹੁਤ ਵੱਡਾ ਫਰਕ ਪੈ ਜਾਂਦਾ। ਇਹ ਆਪਣੇ ਕੋਲੇ ਜਿਹੜਾ ਲੱਗਿਆ ਹੋਇਆ ਕੱਦੂ, ਇਹ ਮਲਚਿੰਗ ਤੇ ਲੱਗਿਆ ਹੋਇਆ ਤੇ ਜਿਹੜਾ ਇੱਕ ਬੈੱਡ ਆਪਣੇ ਕੋਲੇ ਬਿਨਾਂ ਮਲਚ ਤੋਂ ਇਸ ਵਾਰ ਵੀ ਲਾਇਆ ਤੇ ਪਿਛਲੀ ਵਾਰ ਤਾਂ ਆਪਣੇ ਕੋਲੇ ਅੱਧਾ ਅੱਧਾ ਸੀ। ਤੇ ਉਹ ਬੈੱਡ ਵੀ ਤੁਹਾਨੂੰ ਦਿਖਾਉਣੇ ਆ ਜਿਹੜਾ ਆਪਣਾ ਬਿਨਾਂ ਮਲਚ ਤੋਂ ਲੱਗਿਆ ਹੋਇਆ, ਵੀ ਉਹਦੇ ਵਿੱਚ ਕੀ ਅੰਤਰ ਹੈ ਤੇ ਇਹਦੇ ਵਿੱਚ ਕੀ ਅੰਤਰ ਹੈ। ਇਹ ਮਲਚ ਤੇ ਤਾਂ ਬਹੁਤ ਸੋਹਣੀ ਕੱਦੂ ਦੀ ਫਸਲ ਖੜੀ ਹੈ, ਜਿਹੜੀ ਲਗਭਗ 1 ਮਹੀਨੇ ਦੀ ਹੋ ਗਈ। ਤੇ ਹੁਣ ਆਪਾਂ ਅਗਲੇ ਦੂਜੇ ਬੈੱਡ ਤੇ ਚੱਲਦੇ ਹਾਂ। ਇਸ ਬੈੱਡ ਤੇ ਆਪਣੇ ਬਿਨਾਂ ਮਲਚਿੰਗ ਤੋਂ ਕੱਦੂ ਲੱਗਿਆ ਹੋਇਆ ਤੇ ਇਹ ਵੀ ਤੁਸੀਂ ਦੇਖ ਸਕਦੇ ਹੋ। ਤੇ ਉਹ ਤੁਸੀਂ ਪਹਿਲਾਂ ਵੀਡੀਓ ਦੇ ਵਿੱਚ ਦੇਖ ਹੀ ਲਿਆ ਵੀ ਉਹਦੀ ਗਰੋਥ ਕਿੰਨੀ ਹੈ ਤੇ ਇਹਦੀ ਗਰੋਥ ਕਿੰਨੀ ਹੈ।
ਇੱਕ ਤਾਂ ਮਲਚਿੰਗ ਦੇ ਨਾਲ ਆਪਾਂ ਨੂੰ ਇਹ ਫਾਇਦਾ ਹੋ ਜਾਂਦਾ ਵੀ ਆਪਣੇ ਨਦੀਨ ਨਹੀਂ ਖੇਤਾਂ ਦੇ ਵਿੱਚ ਹੁੰਦੀ। ਦੂਜਾ, ਮਲਚਿੰਗ ਦੇ ਨਾਲ ਗਰੋਥ ਬਹੁਤ ਜ਼ਿਆਦਾ ਹੁੰਦੀ ਹੈ। ਜਿੰਨਾ ਕੁ ਆਪਣਾ ਮਲਚਿੰਗ ਤੇ 8 ਤੋਂ 9 ਹਜ਼ਾਰ ਰੁਪਈਆ ਇੱਕ ਏਕੜ ਦਾ ਖਰਚਾ ਹੁੰਦਾ ਹੈ, ਓਨਾ ਖਰਚਾ ਆਪਾਂ ਨੂੰ ਲੇਬਰਾਂ ਤੇ ਵੀ ਪੈ ਜਾਂਦਾ ਹੈ। ਜਾਂ ਜਦੋਂ ਨਦੀਨ ਹੋ ਜਾਂਦੇ ਆ, ਨਦੀਨ ਆਪਾਂ ਜੋ ਥੱਲੇ ਖਾਦਾਂ ਪਾਉਂਦੇ ਹਾਂ, ਉਹਨਾਂ ਖਾਦਾਂ ਨੂੰ ਨਦੀਨ ਹੀ ਲੈ ਜਾਂਦੇ ਆ, ਆਪਣੀਆਂ ਬੇਲਾਂ ਨੂੰ ਬਹੁਤ ਘੱਟ ਲੱਗਦੀਆਂ ਖਾਦਾਂ। ਤੇ ਤੁਸੀਂ ਦੇਖ ਸਕਦੇ ਹੋ ਵੀ ਇਹਦੇ 'ਚ ਇਹਦਾ ਤੇ ਉਹਦਾ ਦੁੱਗਣੋ ਦੁੱਗਣੀ ਦਾ ਗਰੋਥ ਦਾ ਫਰਕ ਹੈ। ਦੂਜਾ, ਆਪਣੇ ਕੋਲੇ ਆਹ ਕੱਦੂ ਸਾਰਾ ਤੁਸੀਂ ਦੇਖ ਸਕਦੇ ਹੋ ਜਿਹੜਾ ਲੱਗਿਆ ਹੋਇਆ ਹੈ, ਤੇ ਇਹਨੇ ਬਹੁਤ ਸਾਰੀ ਗਰੋਥ ਕਰੀ ਹੋਈ ਹੈ। ਜਿਹੜਾ ਇਹ ਬੈੱਡ ਆਪਣੇ ਕੋਲੇ ਲੱਗਿਆ ਹੋਇਆ, ਇਹਨੇ ਉਹਦੇ ਨਾਲੋਂ ਅੱਧੀ ਗਰੋਥ ਕਰੀ ਹੋਈ ਹੈ। ਤੇ ਬਾਕੀ ਜੋ ਖਾਦਾਂ ਬਾਰੇ ਆਪਾਂ ਗੱਲਬਾਤ ਕਰਦੇ ਸੀ, ਖਾਦਾਂ ਆਪਾਂ ਇਹ ਥੱਲੇ ਜੋ ਆਪਾਂ ਲਾਉਣ ਤੋਂ ਪਹਿਲਾਂ ਪਾਈਆਂ, ਇੱਕ ਗੱਟਾ DAP, ਤਿੰਨ ਗੱਟੇ ਸੁਪਰ ਤੇ ਇੱਕ ਗੱਟਾ ਪੋਟਾਸ, ਇਹ ਖਾਦਾਂ ਆਪਾਂ ਥੱਲੇ ਪਾਈਆਂ। ਤੇ ਜਿਹੜੀਆਂ ਆਪਾਂ ਜ਼ਿੰਕ, ਮੈਗਨੀਸ਼ੀਅਮ, ਕੈਲਸ਼ੀਅਮ, ਇਹ ਸਾਰੀਆਂ ਖਾਦਾਂ ਦੀ ਜਿਹੜੀ ਆਪਾਂ ਨੂੰ ਲੋੜ ਪਊਗੀ, ਉਹ ਉੱਤੇ ਆਪਾਂ ਇਹਨਾਂ ਦੀ ਸਪਰੇਅ ਕਰਾਂਗੇ, ਜੋ ਆਪਣੀਆਂ ਬੇਲਾਂ ਲੱਗੀਆਂ ਹੋਈਆਂ। ਤੇ ਹੁਣ ਤਾਂ ਹੁਣ ਧੁੱਪ ਬਹੁਤ ਸਾਰੀ ਪੈ ਰਹੀ ਹੈ, ਪਰ ਹੁਣ 10 ਕੁ ਦਿਨਾਂ ਤੱਕ ਇਹਨੂੰ ਢੱਕਣ ਦਾ ਟਾਈਮ ਹੋ ਜੂ, ਢੱਕ ਕੇ ਰੱਖ ਦਾਂਗੇ। ਤੇ ਹੁਣ ਜਿਹੜਾ ਗਾਹਾਂ ਸਿਸਟਮ ਹੈ, ਉਹ ਸਾਰਾ ਦੁਬਾਰੇ ਫਰਵਰੀ ਦੇ ਵਿੱਚ ਚੱਲਣਾ ਹੈ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ। ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਦੱਸਣਾ ਵੀ ਇਹ ਆਪਣਾ ਜੋ ਮਲਚਿੰਗ ਵਾਲਾ ਤੇ ਦੂਜਾ ਕੱਦੂ ਹੈ, ਤੇ ਉਹਦੇ 'ਚ ਵੀ ਕਿੰਨਾ ਕੁ ਫਰਕ ਤੁਹਾਨੂੰ ਲੱਗਦਾ ਹੈ। ਵੀਡੀਓ ਦੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।